ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL, ਤੁਹਾਨੂੰ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਭਾਰਤ ਦੇ ਲੋਕ ਸਭਾ ਦੇ ਚੁਣਾਵ ਦੇ ਅਧੀਨ ਅੱਜ ਜਿਹੜਾ ਇੱਕ ਜੂਨ ਨੂੰ ਪੰਜਾਬ ਦੇ ਵਿੱਚ VOTING ਹੋ ਰਹੀ ਹੈ। ਦੇਸ਼ ਦੀ ਸੰਵਿਧਾਨਕ ਤੌਰ ਤੇ ਸਭ ਤੋਂ ਵੱਡੀ ਪੰਚਾਇਤ ਦੀ ਚੋਣ ਆ ਜਿਹੜੀ ਉਹ ਲੜੀ ਜਾ ਰਹੀ ਹੈ। ਪਰ ਜਿਹੜਾ ਇਹ ਦਿਨ ਰੱਖਿਆ ਗਿਆ ਇੱਕ ਜੂਨ ਤੋਂ ਛੇ ਜੂਨ ਤੱਕ, ਸਿੱਖ ਕੌਮ ਲਈ ਬੜੇ ਅਕਹਿ ਅਤੇ ਅਸਹਿ ਦਿਨ ਹੁੰਦੇ ਆ ਇਹ। ਇਹਨਾਂ ਦੀ ਚੋਣ ਕਰਨਾ ਹੀ ਗਲਤ ਸੀ। ਤੇ ਬਾਕੀ ਲੋਕਤੰਤਰ ਵਿੱਚ ਰਹਿੰਦੇ ਆ, ਲੋਕਤੰਤਰ 'ਚ ਭਰੋਸਾ ਰੱਖਦੇ ਆ, ਵੋਟ ਤੰਤਰ ਦੇ ਵਿੱਚੋਂ ਹੀ ਲੋਕਤੰਤਰ ਨਿਕਲਦਾ। ਤੇ ਅੱਜ ਜਿਹੜੀ ਵੋਟ ਤੁਸੀਂ ਕਿਸ ਨੂੰ ਪਾਉਣੀ ਹੈ, ਆਪਾਂ ਇਸ ਮੁੱਦੇ ਉੱਤੇ ਗੱਲ ਕਰਨੀ ਹੈ। ਤੁਸੀਂ ਵੋਟ ਨਹੀਂ ਪਾਉਣੀ, ਤੁਸੀਂ ਆਪਣੀ ਮੱਤ ਦਾ ਦਾਨ ਕਰਨਾ, ਆਪਣੀ ਅਕਲ ਦਾ ਦਾਨ ਕਰਨਾ। ਦਾਨਾਂ ਦੇ ਵਿੱਚੋਂ ਕਈ ਪ੍ਰਕਾਰ ਦੇ ਦਾਨ ਆ, ਜਿਹਦੇ 'ਚ ਕੰਨਿਆ ਦਾਨ, ਧਨ ਦਾ ਦਾਨ, ਉਹ ਮੱਤ ਦਾ ਦਾਨ, ਵਿੱਦਿਆ ਦਾ ਦਾਨ, ਤੇ ਅਰਦਾਸ ਦੇ ਵਿੱਚ ਵੀ ਜਿਵੇਂ ਵਿੱਚ ਕੇਸ ਦਾਨ, ਵਿਵੇਕ ਦਾਨ, ਵਸਾਹੋ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਕੇਸਾਂ ਦਾ ਦਾਨ ਵੀ ਗੁਰੂ ਸਾਹਿਬ ਮੰਗਦੇ ਆ ਸਾਥੋਂ। ਸੋ ਇਸ ਕਰਕੇ ਜਿਹੜਾ ਅਸੀਂ ਆਪਦੀ ਮੱਤ ਦਾ ਦਾਨ ਕਰਨਾ ਸੀ, ਅਕਲ ਦਾ ਦਾਨ ਕਰਨਾ, ਉਹ ਅਸੀਂ ਕਿਸ ਨੂੰ ਕਰਨਾ? ਸਾਡੇ ਜਿਹੜੇ ਪੰਜਾਬ ਦੇ ਮੁੱਦੇ ਆ, ਜਿਹੜਾ ਸਾਡਾ ਕਿਸਾਨੀ ਦਾ ਤੇ ਜਵਾਨੀ ਦਾ ਇੱਕ ਸਾਜ਼ਿਸ਼ ਦੇ ਤਹਿਤ ਨਸ਼ੇ ਦੇ ਨਾਲ ਸਾਡੀ ਨੌਜਵਾਨੀ ਨੂੰ ਤਬਾਹ ਕੀਤਾ ਗਿਆ, ਜਿਹੜੀ ਸਾਡੇ ਇੱਕ ਮੋਟਰਾਂ ਦੇ ਕਨੈਕਸ਼ਨ ਦੇ ਦੇ ਕੇ ਸਾਡਾ ਜਿਹੜਾ ਕੁਦਰਤੀ ਸਰੋਤ ਸੀ, ਸਾਡਾ ਪਾਣੀ ਅਤੇ ਰੇਤਾ ਬਜਰੀ, ਇਹ ਸਾਥੋਂ ਲੁੱਟੇ ਗਏ। ਅਸੀਂ ਆਉਣ ਵਾਲੀ ਤੀਜੀ ਪੀੜ੍ਹੀ ਤੱਕ ਅਸੀਂ ਆਪਣੀ ਪੀੜ੍ਹੀ ਨੂੰ ਕੀ ਕੀ ਛੱਡਿਆ, ਇਹ ਅੱਗੇ ਜਾ ਕੇ ਸਾਨੂੰ ਪਤਾ ਲੱਗੂਗਾ। ਉਹ ਪੀੜ੍ਹੀ ਸਾਨੂੰ ਉਹ ਮਿਹਣੇ ਦੇਊਗੀ ਜਿਹੜੇ ਪੰਥ ਦੇ ਮੇਹਣਿਆਂ ਦੇ ਨਾਲ ਉਹ ਵੀ ਮਿਹਣੇ ਸੋਚੋ ਜਿਹੜੇ ਤੁਹਾਨੂੰ ਉਹ ਮਿਲਣੇ ਆ, ਅੱਜ ਮਿਲ ਵੀ ਰਹੇ ਆ। ਨਾ ਅਸੀਂ ਹਵਾ ਚੰਗੀ ਛੱਡੀ, ਨਾ ਅਸੀਂ ਪਾਣੀ ਚੰਗਾ ਛੱਡਿਆ, ਨਾ ਅਸੀਂ ਧਰਤੀ ਚੰਗੀ ਛੱਡੀ। ਜੇ ਇਸ ਵੇਲੇ ਜੇ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਦੇ ਉਪਦੇਸ਼ ਦੇ ਸਭ ਤੋਂ ਵੱਧ ਬਾਗੀ ਲੋਕ ਅਸੀਂ ਹਾਂ। ਅਸੀਂ ਆਪਣੇ ਬਾਬੇ ਨਾਨਕ ਦੇ ਉਪਦੇਸ਼ ਨੂੰ ਨਹੀਂ ਮੰਨਿਆ। ਹੁਣ ਅਸੀਂ ਅਕਲ ਦਾ ਦਾਨ ਕਿਹਨੂੰ ਕਰਨਾ? ਸਾਡੇ ਪੰਜਾਬ ਦੇ ਮੁੱਦੇ ਕੀ ਆ? ਸਾਡੇ ਪੰਜਾਬੀ ਬੋਲਦੇ ਇਲਾਕੇ ਕੀ ਸਾਨੂੰ ਅੱਜ ਤੱਕ ਮਿਲ ਗਏ? ਭਾਸ਼ਾ ਦੇ ਆਧਾਰ ਦੇ ਉੱਤੇ ਸਾਡੇ ਲੀਡਰਾਂ ਨੇ ਸੂਬਾ ਮੰਗਿਆ, ਕਿਉਂ ਲੰਗੜਾ ਸੂਬਾ ਪ੍ਰਵਾਨ ਕੀਤਾ?
ਇੱਕ ਸਾਜ਼ਿਸ਼ ਦੇ ਤਹਿਤ ਤੁਹਾਡੇ ਮਾੜੇ ਲੀਡਰਾਂ ਦੇ ਜ਼ਰੀਏ ਤੁਹਾਥੋਂ ਲਾਹੌਰ ਖੋਹਿਆ ਗਿਆ। ਲਾਹੌਰ ਤੋਂ ਬਾਅਦ ਤੁਸੀਂ ਸ਼ਿਮਲਾ ਆਪਣੀ ਰਾਜਧਾਨੀ ਬਣਾਈ, ਤੁਹਾਥੋਂ ਉਹ ਵੀ ਖੋਹ ਲਈ ਗਈ। ਪੰਜਾਬ ਦੇ ਦੋ ਹਿੱਸੇ ਖੋਹ ਲਏ ਗਏ। ਅੱਜ ਤੋਂ ਚੰਡੀਗੜ੍ਹ ਵੀ ਖੋਹ ਲਿਆ ਗਿਆ। ਦੇਸ਼ ਦੇ ਵਿੱਚ ਇੱਕੋ ਇੱਕ ਸੂਬਾ ਜਿਹਦੇ ਕੋਲੇ ਆਪਣੀ ਰਾਜਧਾਨੀ ਨਹੀਂ ਹੈ, ਇੰਡੀਪੈਂਡੈਂਟ ਰਾਜਧਾਨੀ ਨਹੀਂ ਹੈ। ਕੋਈ ਉਹਦੇ ਤੇ ਬੋਲੂ? ਪੰਜਾਬੀ ਬੋਲਦੇ ਇਲਾਕੇ ਸਾਨੂੰ ਕਿਉਂ ਨਹੀਂ ਮਿਲੇ? ਕੋਈ ਉਹਨਾਂ ਤੇ ਬੋਲੂ? ਸਾਡੇ ਦਰਿਆਈ ਪਾਣੀ, ਕੁਦਰਤੀ ਸਰੋਤ ਲੁੱਟੇ ਜਾ ਰਹੇ ਆ, ਕੋਈ ਉਹਨਾਂ ਤੇ ਬੋਲੂ? ਕੋਈ ਨਸ਼ੇ ਤੇ ਬੋਲੂ? ਨਸ਼ਾ ਇਕੱਲਾ ਸਮਗਲਰਾਂ ਦੇ ਨਾ ਜ਼ਿੰਮੇਵਾਰੀਆਂ ਸੁੱਟੋ, ਉਹਨਾਂ ਦੇ ਪਿੱਛੇ ਕੌਣ ਹੈ? ਉਹਨਾਂ ਦੇ ਪਿੱਛੇ ਬਿਊਰੋਕਰੇਟ ਬੈਠੇ ਆ, ਉਹਨਾਂ ਦੇ ਪਿੱਛੇ ਲੀਡਰ ਬੈਠੇ ਆ, ਉਹਨਾਂ ਦੇ ਪਿੱਛੇ ਸਾਧ ਲਾਣਾ ਬੈਠਾ ਡੇਰਿਆਂ ਵਾਲਾ। ਪੰਜਾਬ ਦੀ ਇੱਕ ਸਮੱਸਿਆ ਨਹੀਂ ਹੈ। ਬੇਅਦਬੀ ਦਾ ਮੁੱਦਾ ਅੱਜ ਕਿੱਥੇ ਹੈ? ਕੋਈ ਬੋਲਿਆ ਪਾਰਲੀਮੈਂਟ 'ਚ? ਸ਼ਰਮ ਤਾਂ ਉਸ ਦਿਨ ਆਈ, ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਾਂਗਰਸ ਨੂੰ ਟੌਂਚ ਕਰ ਰਿਹਾ ਕਿ ਚੁਰਾਸੀ ਦੇ ਵਿੱਚ ਤੁਸੀਂ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਤੇ ਸਾਡੇ ਸਿੱਖ ਐਮਪੀ ਨੀਵੀਆਂ ਪਾਈ ਬੈਠੇ, ਕਿਉਂ ਨਹੀਂ ਬੋਲ ਸਕੇ? ਦੋ ਅਕਾਲੀ ਦਲ ਦੇ ਐਮਪੀ ਨੀਵੀਆਂ ਪਾਈ ਬੈਠੇ, ਕਾਰਨ ਕੀ ਸੀ? ਇੱਕ ਗੈਰ ਸਿੱਖ ਸਾਡੇ ਅਕਾਲ ਤਖਤ ਸਾਹਿਬ ਦੇ ਮੁੱਦੇ ਨੂੰ ਮੁੱਦੇ ਤੇ ਗੱਲ ਕਰ ਰਿਹਾ ਤੇ ਸਿੱਖ ਐਮਪੀ ਜਿਹੜੇ ਉਸ ਤਖਤ ਨੂੰ ਆਪਣਾ ਤਖਤ ਮੰਨਦੇ ਆ, ਸਭ ਸਰਮੌਰ ਮੰਨਦੇ ਆ, ਨੀਵੀਆਂ ਪਾ ਕੇ ਬੈਠੇ, ਕਿਉਂ? ਉਹਦਾ ਕਾਰਨ ਇਹ ਸੀ, ਉਹ ਦੋਨੇ ਧਿਰਾਂ ਹੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਉਣ ਵਾਲਿਆਂ ਦੇ ਵਿੱਚ ਦੋਸ਼ੀ ਨੇ। ਵੇਸ਼ ਭੂਸ਼ਾ ਤੋਂ ਸਿੱਖ ਨੇ, ਪਰ ਕੌਮ ਦੇ ਦੋਖੀ ਨੇ, ਗੁਰੂ ਦੇ ਦੋਖੀ ਨੇ। ਕਿਵੇਂ ਬੋਲਣ? ਐਦੂੰ ਵੱਡੀ ਸ਼ਰਮ ਸਾਡੇ ਵਾਸਤੇ ਕੀ ਹੋ ਸਕਦੀ ਹੈ? ਅਸੀਂ ਆਹ ਲੋਕ ਚੁਣ ਕੇ ਭੇਜੇ ਪਾਰਲੀਮੈਂਟ 'ਚ। ਸਾਡੇ ਧਾਰਮਿਕ ਸਥਾਨ ਦੀ ਗੱਲ ਇੱਕ ਗੈਰ ਸਿੱਖ ਪ੍ਰਧਾਨ ਮੰਤਰੀ ਕਰ ਰਿਹਾ ਤੇ ਜਿਨ੍ਹਾਂ ਦਾ ਉਹ ਧਾਰਮਿਕ ਸਥਾਨ ਉਹ ਨੀਵੀਆਂ ਪਾ ਕੇ ਬੈਠੇ ਤੇ ਬੋਲਣ ਜੋਗੇ ਨਹੀਂ। ਬੋਲਦੇ ਤੇ ਫਿਰ ਅਗਲੇ ਨੇ ਦੱਸ ਦੇਣਾ ਤੁਸੀਂ ਕੌਣ ਹੋ। ਅੱਜ ਤੁਸੀਂ ਵੋਟ ਉਸ ਬੰਦੇ ਨੂੰ ਕਰਿਓ, ਪਾਰਟੀ ਨਾ ਦੇਖਿਓ, ਇਨਸਾਨ ਨੂੰ ਦੇਖਿਓ ਜਿਹੜਾ ਇਹਨਾਂ ਮੁੱਦਿਆਂ ਦੀ ਗੱਲ ਤੁਹਾਡੀ ਉੱਥੇ ਪਾਰਲੀਮੈਂਟ 'ਚ ਕਰਦਾ। ਭਾਖੜਾ ਡੈਮ ਦਾ ਕੰਟਰੋਲ ਤੁਹਾਥੋਂ ਖੋਹਿਆ ਗਿਆ। ਭਾਖੜਾ ਬੋਰਡ, ਮੈਨੇਜਮੈਂਟ ਬੋਰਡ ਦਾ ਜਿਹੜਾ ਇਸ ਵੇਲੇ ਕੰਟਰੋਲ ਆ, ਤੁਹਾਡੇ ਹੱਥ 'ਚ ਹੈ ਨਹੀਂ। ਤੁਹਾਨੂੰ ਵਾਰ-ਵਾਰ ਜਿਹੜੇ ਹੜ੍ਹਾਂ ਦਾ ਪਾਣੀ ਛੱਡ ਕੇ ਬਰਬਾਦ ਕੀਤਾ ਜਾ ਰਿਹਾ, ਉਹ ਗੋਲੀ ਤੋਂ ਵੀ ਭੈੜਾ, ਨਸ਼ੇ ਤੋਂ ਵੀ ਮਾੜਾ, ਉਹਦੇ ਭੰਨੇ ਤੁਸੀਂ ਉੱਠ ਨਹੀਂ ਸਕਦੇ। ਕਿਸੇ ਇੱਕ ਪਾਰਲੀਮੈਂਟ ਨੇ ਅਜੇ ਤੱਕ ਮੈਂਬਰ ਨੇ ਬੋਲਿਆ ਉੱਥੇ? ਹੁਣ ਗਲਤੀ ਨਾ ਕਰਿਓ, ਪਾਰਟੀ ਨਾ ਦੇਖਿਓ, ਉਸ ਬੰਦੇ ਤੋਂ ਵਾਅਦਾ ਲਓ ਵੋਟ ਪਾਉਣ ਤੋਂ ਪਹਿਲਾਂ ਕੀ ਸਾਡੀ ਇਹ ਦੁੱਖ ਦੀਆਂ ਰਗਾਂ ਇਹਨਾਂ ਤੇ ਮਲਮ ਲਾਏਗਾ ਸਾਡੇ ਜ਼ਖਮਾਂ ਦੇ ਉੱਤੇ। ਕਿਸੇ ਲਾਲਚ ਵਿੱਚ ਵੋਟ ਨਾ ਪਾਇਓ, ਕਿਸੇ ਦਬਾਅ ਵਿੱਚ ਵੋਟ ਨਾ ਪਾਇਓ, ਸ਼ਰਾਬ ਦੀ ਬੋਤਲ ਤੇ ਵੋਟ ਨਾ ਪਾਇਓ। ਬਥੇਰੀਆਂ ਵੀਡੀਓ ਫੇਰ ਆ ਗਈਆਂ। ਫਿਰ ਪੰਜਾਬ ਦੀ ਬਰਬਾਦੀ ਦੇ ਵਿੱਚ ਇੱਕ ਤੁਸੀਂ ਵੀ ਹੋ।
ਕਿਸੇ ਦੇ ਅਹਿਸਾਨ ਚ ਆ ਕੇ ਵੋਟ ਨਾ ਪਾਇਓ, ਕਿਉਂਕਿ ਤੁਹਾਡੀ ਮੱਤ ਹੈ, ਤੁਹਾਡੀ ਅਕਲ ਹੈ। ਅਕਲ ਕਿਸੇ ਨਾਲ ਸਾਂਝੀ ਕੀਤੀ ਜਾ ਸਕਦੀ, ਅਕਲ ਕਿਸੇ ਨੂੰ ਵੇਚੀ ਨਹੀਂ ਜਾ ਸਕਦੀ ਤੇ ਅਕਲ ਕਿਸੇ ਕੋਲੇ ਗਿਰਵੀ ਨਹੀਂ ਰੱਖੀ ਜਾ ਸਕਦੀ। ਗਿਆਨ ਵੰਡਿਆ ਜਾ ਸਕਦਾ, ਗਿਆਨ ਲੁਕੋਇਆ ਨਹੀਂ ਜਾ ਸਕਦਾ। ਤੇ ਐਡਾ ਵੀ ਤੁਸੀਂ ਕਮਜ਼ੋਰ ਨਾ ਹੋ ਵੀ ਤੁਹਾਡਾ ਕੋਈ ਤੁਹਾਡੀ ਅਕਲ ਦਾ ਵਾਰਸ ਕੋਈ ਹੋਰ ਬਣੇ। ਇਸ ਕਰਕੇ ਦੋਸਤੋ, ਪੰਜਾਬ, ਪੰਜਾਬੀਅਤ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ, ਪੰਜਾਬ ਦੇ ਮੁੱਦਿਆਂ ਦਾ ਦਰਦ ਰੱਖਣ ਵਾਲੇ ਉਮੀਦਵਾਰਾਂ ਨੂੰ ਹੀ ਵੋਟ ਕਰਿਓ। ਇੰਨੀ ਗੱਲ ਕਹਿੰਦਾ ਖਿਮਾ ਦਾ ਜਾਚਕ ਹਾਂ, ਕਿਉਂਕਿ ਵੋਟ ਪਾਉਣਾ ਤੁਹਾਡਾ ਲੋਕਤੰਤਰਿਕ ਅਧਿਕਾਰ ਹੈ। ਵੋਟ ਤੰਤਰ ਦੇ ਵਿੱਚੋਂ ਲੋਕਤੰਤਰ ਨਿਕਲਦਾ। ਇਸ ਕਰਕੇ ਕੈਂਡੀਡੇਟ ਨੂੰ ਉਸ ਨੂੰ ਚੁਣੋ ਜਿਹੜਾ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੇ। ਇਹ ਤੋਂ ਪਹਿਲਾਂ ਅਸੀਂ ਗਲਤੀਆਂ ਉੱਤੇ ਗਲਤੀਆਂ ਹੀ ਕੀਤੀਆਂ। ਚੰਗੀ ਗੱਲ ਹੈ, ਇਸ ਯੁੱਗ ਸੋਸ਼ਲ ਮੀਡੀਆ ਦਾ ਯੁੱਗ ਹੈ, ਸਾਨੂੰ ਕੁਛ ਅਕਲ ਆਵੇ, ਕਿਉਂਕਿ ਵੀਡੀਓ ਵੇਖ ਕੇ ਦੁੱਖ ਹੁੰਦਾ। ਅੱਜ ਵੀ ਜਦੋਂ ਬੋਤਲਾਂ ਸੰਤਰੇ ਦੀਆਂ ਡੱਬਾ ਚੜਾਉਣਾ ਲੋਕ ਤੁਰੇ ਆਉਂਦੇ ਆ, ਹਜ਼ਾਰ ਹਜ਼ਾਰ ਰੁਪਏ ਦੇ ਪਿੱਛੇ ਵੇਖਣ ਨੂੰ ਤਿਆਰ ਬੈਠੇ ਆ। ਸ਼ਰਮ ਆਉਂਦੀ ਆ। ਆਪਣੀ ਜ਼ਮੀਰ ਨੂੰ ਜਗਾਓ, ਆਪਣੀ ਅਣਖ ਨੂੰ ਜਗਾਓ। ਤੁਸੀਂ ਅਣਖੀ ਲੋਕ ਹੋ, ਤੁਸੀਂ ਹਰ ਵਹਿਣ ਦਾ ਮੂੰਹ ਮੋੜਿਆ। ਅੱਜ ਤੁਸੀਂ ਕਿਉਂ ਤੁਹਾਡੀ ਜ਼ਮੀਰ ਵਿਕਣ ਤੇ ਖੜ ਕਗਾਰ ਤੇ ਖੜ ਗਈ ਆ? ਕਿਉਂ ਇੰਨੇ ਕਮਜ਼ੋਰ ਹੋ ਗਏ ਹੋ ਤੁਸੀਂ? ਆਪਣੀ ਕੌਮ ਨੂੰ ਪਿਆਰ ਕਰੋ, ਆਪਣੇ ਧਰਮ ਨੂੰ ਪਿਆਰ ਕਰੋ, ਸਿੱਖੀ ਨੂੰ ਪਿਆਰ ਕਰੋ। ਜਿਹੜਾ ਇਹਨਾਂ ਲੋਕਾਂ ਤੇ ਖਰਾ, ਇਹਨਾਂ ਇਹਨਾਂ ਚੀਜ਼ਾਂ ਤੇ ਖਰਾ ਉਤਰਦਾ, ਉਹਨਾਂ ਹੀ ਲੋਕਾਂ ਨੂੰ ਵੋਟ ਕਰੋ, ਚਾਹੇ ਉਹ ਕੋਈ ਵੀ ਹੈ, ਕਿਸੇ ਜਾਤੀ ਦਾ, ਕਿਸੇ ਧਰਮ ਦਾ, ਪਰ ਜੇ ਵਿੱਚ ਦਰਦ ਉਹਦੇ ਵਿੱਚ ਇਹ ਹੈਗਾ, ਉਹਨੂੰ ਵੋਟ ਕਰੋ। ਇੰਨੀਆਂ ਗੱਲਾਂ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।